ਸ਼੍ਰੀ ਅਕਾਲ ਦੋਸਤੋ, ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਚੈਨਲ ਤੇ, ਮਾਈ ਨਿਊ ਵਲੌਗ। ਤੇ ਪਹਿਲਾਂ ਦੇ ਪਹਿਲਾਂ ਤੇ ਆਪਾਂ ਇੱਕੋ ਵੀਡੀਓ ਪਾਈ ਆ ਤੇ ਅੱਜ ਆਪਣੀ ਦੂਜੀ ਵੀਡੀਓ ਆ। ਸੌਰੀ, ਨਾਲੇ ਮੈਨੂੰ ਮਾਫ ਕਰਿਓ, ਮੈਂ ਬੜੇ ਦਿਨਾਂ ਤੋਂ ਵੀਡੀਓ ਨਹੀਂ ਪਾਈ ਕੋਈ, ਤੇ ਤੁਸੀਂ ਮੇਰਾ ਚੈਨਲ ਉੱਤੇ ਪਹੁੰਚਾਓ। ਤੇ ਇਹ ਸਾਰਾ ਕੁਝ ਤੁਹਾਡੇ ਵਾਸਤੇ, ਮੈਂ ਤੇ ਵਿਚਾਰਾ ਇਕੱਲਾ ਵੀਡੀਓ ਪਾਉਣੀ ਜੋ ਬਸ ਸਾਰਾ ਕੁਝ ਤੁਹਾਡੇ ਵਾਸਤੇ। ਤੇ ਮੇਰੇ ਸਬਸਕ੍ਰਾਈਬ ਤੇ ਕਿਉਂਕਿ ਅੱਗੇ ਵਾਂਗੂ ਅੱਜ ਵੀ ਆਪਣਾ ਚੈ ਆਪਣੀ ਅੱਜ ਵੀਡੀਓ ਧਾਕੜ ਹੋਣ ਵਾਲੀ ਆ। ਸਬਸਕ੍ਰਾਈਬ ਵੀ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ, ਮੈਨੂੰ ਕਹਿਣਾ ਨਹੀਂ ਹੁੰਦਾ। ਲਾਈਕ ਠੋਕ ਦਿਓ, ਲਾਈਕ, ਕਮੈਂਟ, ਸ਼ੇਅਰ ਸਾਰਾ ਕੁਝ ਕਰ ਦਿਓ। ਕਮੈਂਟ ਕਰਿਆ ਕਰੋ ਯਾਰ, ਕਮੈਂਟ ਕਰਿਆ ਕਰੋ। ਮੈਂ ਤੁਹਾਡੀ ਜਿਹੜਾ ਕਮੈਂਟ ਕਰੋਗੇ ਮੈਂ ਕਰੂੰਗਾ ਕਰੂੰਗਾ। ਰੁਕ ਜਾਓ, ਮਾਈ ਵੀਡੀਓ ਵਲੌਗ ਬਾਹਰ ਕੀ ਬਣਾਉਣਾ ਹੁਣ ਸ਼ੁਰੂ ਹੋਣੇ ਕੀਤਾ। ਰੁਕ ਜਾ, ਬਾਇਓ ਕਢਾ ਦੇਣਾ। ਨਿੱਕੀ ਸੌਂਗੀ। ਇਹ ਲਾਈਕ, ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ, ਕਮੈਂਟ ਸਾਰਾ ਕੁਝ ਕਰ ਦਿਓ। ਕਮੈਂਟ ਕਰਿਆ ਕਰ, ਕਿਉਂਕਿ ਮੈਂ ਫਿਰ ਕਰਨਾ ਹੁੰਦਾ ਨਾ, ਤੁਹਾਨੂੰ ਪਤਾ ਵਾ, ਚੱਲ ਚੁੱਲ ਚ ਕਰਨੇ ਹੁੰਦੇ ਆ। ਮੈਨੂੰ ਸਮਝ ਨਹੀਂ ਆਉਂਦਾ ਮੈਂ ਕੀ ਕਰਾਂ, ਕੀ ਨਾ ਕਰਾਂ। ਤੇ ਅੱਜ ਦਾ ਪਲਾਨ ਤਾਂ ਹੈ ਨਹੀਂ ਕੁਛ, ਤੇ ਭੰਗੜਾ ਵੀਡੀਓ ਸ਼ੂਟ ਕਰਦੀ। ਭੰਗੜਾ ਵੀਡੀਓ ਸ਼ੂਟ ਕਰਨੀ ਹੈ ਫਿਰ।
ਮੈਂ ਖਾਈ ਨਹੀਂ।
ਗੁੱਤ ਨੂੰ ਪਾਉਣਾ ਪਾਪਿਆਂ ਨੇ, ਤੇ ਮੈਂ ਦੱਸ ਕੀ ਪਾਉਣਾ ਗੁੱਤ ਨੂੰ?
ਦੇ ਦੂੰਗਾ।
ਘੁੱਟ ਕੇ ਮਾਰ ਜੀ ਕਰਦਾ ਤੇ ਉਹਦਾ ਸਮਝਣਾ।
ਕਿੱਥੇ ਆ ਆ ਲਿਆ।
ਉਹ ਹੁਣ ਤੇਰੇ ਵੱਜਣੀ।
ਚਪੇੜਾਂ ਨਾ ਹੁਣ ਤੇਰੇ ਵੱਜਣੀ ਆ। ਤੇ ਅੱਜ ਆਪਾਂ ਚਲੋ
ਤੇਰਾ ਮੇਰਾ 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 ਮੇਰਾ।
ਭੰਗੜਾ ਵੀਡੀਓ ਸ਼ੂਟ ਕਰਨੀ ਪੈਣੀ। ਨਹੀਂ, ਨਾਲੇ ਹਾਂ, ਕੱਲ ਨੂੰ ਆਪਾਂ ਜਾ- ਚਾਚਾ।
ਹਾਂਜੀ।
ਕੱਲ ਦੀ ਤਿਆਰੀ ਆ? ਤਿਆਰੀ ਕੱਲ ਦੀ?
ਆ ਆ।
ਠੀਕ ਆ।
ਚੁੱਕ ਲੇਗਾ ਮਰੇ ਤਾਂ ਚੁੱਕੇਗਾ, ਚੁੱਕ ਲਾ, ਚੁੱਕ ਦੇ, ਚੁੱਕ ਆ ਜਾ। ਲੈ ਲੈ, ਮੈਂ ਪੁੱਤ ਕੇ।
ਰੁਕ ਜਾ, ਰੁਕ ਜਾ, ਰੁਕ ਜਾ, ਫੜ ਲੈ ਚੰਗੀ ਤਰ੍ਹਾਂ।
ਚੱਲ ਆ ਜਾ। ਹੈ ਮੇਰਾ ਪੁੱਤ ਸੋਹਣਾ, ਲੈ ਲੈ ਸੋਹਣੀ, ਲੈ ਲੈ ਮੇਰਾ ਪੁੱਤ ਸੋਹਣੀ।
ਕੱਲ ਨੂੰ ਹਾਥੀ ਫੜਨਾ ਕਿ ਗੱਡੀ?
ਪਰਸੋਂ, ਪਰਸੋਂ, ਅੱਜ ਪਰਸੋਂ ਲੈ ਲੈ ਚੁੱਕਾ, ਲੈ ਲੈ ਚੁੱਕ। ਆਓ ਜੀ, ਆਓ। ਨਹੀਂ, ਕਿੱਥੇ ਲਾਉਣੀ ਗੱਡੀ? ਉੱਤੇ ਲਾਉਣੀ ਨਾ। ਅੱਛਾ, ਉਹ ਪਤਾ ਉੱਤੇ ਉੱਤੇ। ਚੱਲ ਲੈ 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 ਲੈ।
ਲੈ ਲੈ। ਚੱਲ ਛੱਡ ਦੇ ਬਸ ਯਾਰ, ਮੰਮੀ ਨਾਲ ਚਾਚਾ ਮੀਟ ਲਿਆਉਣਾ ਬਈ।
ਠੀਕ।
ਉਹ ਪੁੱਛ ਕੇ ਦੱਸ।
ਠੀਕ।
ਪੁੱਛ
ਪੁੱਛ ਲੈ ਆਵੇ ਅੰਦਰ ਹੀ ਪੁੱਛ। ਉਹ ਤੂੰ ਪੁੱਛ ਲੈ।
ਪੁੱਛ ਨਾ।
ਉਹ ਕੋਈ ਨਹੀਂ, ਪੁੱਛ ਲੈ, ਉਹ ਨਹੀਂ ਹੁੰਦਾ। ਤੇ ਕੱਲ ਪਰਸੋਂ ਜਾਣਾ ਕਹਿੰਦੇ ਚਾਚਾ। ਵੇਖੋ ਇਹ ਕਿੱਦਣ ਜਾਨੀ, ਪਰ ਤੁਹਾਨੂੰ ਗੋਇੰਦਵਾਲ ਦੇ ਦਰਸ਼ਨ ਕਰਾਵਾਂਗੇ। ਚੰਗਾ ਫਿਰ, ਇਹ ਮੈਂ ਇਹ ਕਹਿਣਾ ਕੂਣਾ ਹੀ ਕਰੋ। ਚੰਗਾ, ਅੱਗੇ ਪਲਾਨ ਬਣਾਵਾਂਗੇ, ਤੁਹਾਨੂੰ ਵੀਡੀਓ ਪਾਵਾਂਗੇ।
ਵੇਲੇ ਪਹਿਲਾਂ ਅੱਗੇ ਚੱਲ।